ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾੜੀਆਂ ਤੇ ਮੁੜ ਸ਼ਿਰੀ ਚਰਚਾ ਸਾਡੇ ਸਤਿਕਾਰਯੋਗ ਐਕਐਮਪੀ ਡਿੰਪਾ ਜੀ ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ ਉਹਨਾਂ ਦਾ ਮੀਡੀਆ ਪੁੱਛ ਸਕਦਾ ਹੈ ਜਾ ਕੇ ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ 700 ਜਿਹੜੀ ਬੱਸਾਂ ਬਾਡੀ ਲਵਾਈ ਸੀ ਤੇ ਜਿਹੜੀਆਂ ਡਿੰਪਾ ਜੀ ਉਹ ਰਿਚਾਰਜ ਨੇ ਉਹਨਾਂ ਦੀਆਂ ਬੱਸਾਂ 'ਚ 7 ਲੱਖ ਰੁਪਏ ਦਾ ਫਰਕ ਸੀ ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਐਮਪੀ ਰਾਜਾ ਵਿਰਿੰਗ ਤੇ ਚੁੱਕੇ ਸਵਾਲ ਰਾਜਾ ਵਿਰਿੰਗ ਜਿਹੜੇ ਮੰਤਰੀ ਸੀ ਉਦੋਂ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹੁਰੇ ਆ ਕੇ ਕਹਿ ਰਹੇ ਆਂ ਢਾਈ ਕਰੋੜ ਦਾ ਤਾਂ ਤੇਲ ਹੀ ਫੂਕਦਾ ਜੀ ਇਹਨਾਂ ਨੇ ਫालतੂ ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਅੰਜਾਰ ਸੀ ਉਰੇ ਦਾ ਉਹਦੇ ਦੋਸਤ ਦੇ ਬੋਡੀਆਂ ਲਵਾਈਆਂ ਇਹਨਾਂ ਨੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਸਰਕਾਰ ਵੇਲੇ ਘੋਟਾਲੇ ਦੇ ਲਗਾਏ ਦੋਸ਼ ਤੇ ਹੁਣ ਤੁਸੀਂ ਦੋਨੋਂ ਜਾਣੇ ਉਰੇ ਆ ਰਹੇ ਹੋ ਕਨਵੀਨਰ ਤੇ ਮੁੱਖ ਮੰਤਰੀ ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ ਇੱਕ ਜਿਹੜਾ ਪਵਿੱਤਰ ਸदन ਵਿਧਾਨ ਸਭਾ ਫਲੋਰ ਆਫ ਦੀ ਹਾਊਸ ਸੀਐਮ ਸਾਹਿਬ ਨੇ ਇਹ ਕਿਹਾ ਭਗਵਾਨ ਮਾਨ ਸਾਹਿਬ ਨੇ ਇਹ ਕਿਹਾ ਵੜਿੰਗ ਸਾਹਿਬ ਚੁੱਪ ਕਰਕੇ ਬੈਂਦੇ ਕਿ ਨਹੀਂ ਤੇ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਪੜਨਾ ਆਉਂਗੇ ਕੱਢਾਂ ਫਾਈਲ ਥੋੜੀ ਝਾੜਾਂ ਫਾਈਲ ਤਾਂ ਗਿੱਦੜ ਬਾਏ ਚ ਬੈਠੇ ਆ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ ਇੱਕ ਦੋ ਦਿਨਾਂ ਬਾਅਦ ਜਾਂ 16 ਤਰੀਕ ਨੂੰ ਗਿੱਦੜ ਵਾਏ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਆਉਣਗੇ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਵੀ ਇਹ ਲੁਕਣ ਮੀਚੀ ਦੇ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਆ ਉਹ ਲੋਕ ਸਭ ਸਮਝਦੇ ਆ ਜਾਂ ਤੁਸੀਂ ਮੈਨੂੰ ਦੱਸੋ ਇਹੀ ਡਿੰਪੀ ਢੱਲੋਂ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ ਤੇ ਹੁਣ ਮੈਂ ਤੁਹਾਨੂੰ ਇਹ ਵੀ ਕੰਮ ਦੱਸ ਦਿੰਨਾ ਵੀ ਜਿਹੜਾ ਇਹ ਰਾਜਾ ਵੜਿੰਗ ਇਹਦਾ ਉਹ ਇਹ ਇਨਚਾਰਜ ਲੱਗੇ ਹੋਏ ਨੇ ਸਾਡੇ ਸਤਿਕਾਰਯੋਗ ਐਕਐਮਪੀ ਡਿੰਪਾ ਜੀ ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ ਉਹਨਾਂ ਦਾ ਮੀਡੀਆ ਪੁੱਛ ਸਕਦਾ ਹੈ ਜਾ ਕੇ ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ 700 ਜਿਹੜੀ ਬੱਸਾਂ ਬੋਡੀ ਲਵਾਈ ਸੀ ਤੇ ਜਿਹੜੀਆਂ ਡਿੰਪਾ ਜੀ ਉਹਰੇ ਇੰਚਾਰਜ ਨੇ ਉਹਨਾਂ ਦੀਆਂ ਬੱਸਾਂ 'ਚ 7 ਲੱਖ ਰੁਪਏ ਦਾ ਫਰਕ ਸੀ ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਹਰੇ ਤੇ ਇਹ ਜਿਹੜਾ ਰਾਜਾ ਵੜਿੰਗ ਜਿਹੜੇ ਮੰਤਰੀ ਸੀ ਉਦੋਂ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਉਹਰੇ ਆ ਕੇ ਕਹਿ ਰਹੇ ਆ 2.5 ਕਰੋੜ ਦਾ ਤਾਂ ਤੇਲ ਹੀ ਫੂਕਦਾ ਜੀ ਇਹਨਾਂ ਨੇ ਫालतू ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਅੰਚਾਰ ਸੀਰੇ ਦਾ ਉਹਦੇ ਦੋਸਤ ਦੇ ਬੋਡੀਆਂ ਲਵਾਇਆ ਇਹਨਾਂ ਨੇ ਉਦੋਂ ਬਾਅਦ ਇੱਕ ਇੱਕ ਬਸਮਗਰ 7 ਲੱਖ ਦਾ ਫਰਕ ਆ ਤੇ ਹੁਣ ਤੁਸੀਂ ਦੋਨੋਂ ਜਾਣੇ ਉਰੇ ਆ ਰਹੇ ਹੋ ਕਨਵੀਨਰ ਤੇ ਮੁੱਖ ਮੰਤਰੀ ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ ਮੈਂ মিডিਆ ਨੂੰ ਵੀ ਕਹਿਣਾ ਮੈਂ ਸਾਰੇ ਗਿੱਦੜਵਾਏ ਦੇ ਲੋਕਾਂ ਨੂੰ ਵੀ ਕਹਿਣਾ ਉਹ ਦਿਨ ਇਹਨਾਂ ਦਾ ਪਤਾ ਲੱਗ ਜਾਊ ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ ਸਟੇਜ ਤੋਂ ਕਰਿਓ ਜੀ ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ ਉਸੀ ਵਿਧਾਨ ਸਭਾ ਇੱਕ ਜਿਹੜਾ ਪਵਿੱਤਰ ਸदन ਵਿਧਾਨ ਸਭਾ ਫਲੋਰ ਆਫ ਦੀ ਹਾਊਸ ਸੀਐਮ ਸਾਹਿਬ ਨੇ ਇਹ ਕਿਹਾ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਵੜਿੰਗ ਸਾਹਿਬ ਚੁੱਪ ਕਰਕੇ ਬਹਿੰਦੇ ਕਿ ਨਹੀਂ ਫਿਰ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨਾ ਆਉਂਗੇ ਕੱਢਾਂ ਫਾਈਲ ਥੋੜੀ ਝਾੜਾਂ ਫਾਈਲ ਤੇ ਇਹਦਾ ਮਤਲਬ ਉਹ ਜਿਹੜਾ ਕਪਲਾ ਘਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ ਜਿਹੜਾ ਘਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ ਤੇਲ 'ਚ ਮਗਲੈਲ 'ਚ ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ ਡਿੰਪੀ ਢਿੱਲੋਂ ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਇਹ ਗੱਲਾਂ ਕਰਦੇ ਸੀ ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਨਵੀਨਰ ਕੇਜਰੀਵਾਲ ਦੱਸੇ ਜਿਹੜਾ ਇਮਾਨਦਾਰੀ ਦਾ ਢੋਂਗ ਰਚਾਉਂਦੇ ਆ ਜਿਹੜਾ ਡੰਕਾ ਪਿੱਟਦੇ ਆ ਇਮਾਨਦਾਰੀ ਦਾ ਹੁਣ ਆ ਕੇ ਉਹਰੇ ਸਪਸ਼ਟ ਕਰਿਓ ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ ਤੇ ਉਹਨਾਂ ਨੇ ਹੀ ਇਹ ਡਿਮਾਂਡ ਕੀਤੀ ਸੀ